ਕਹਿੰਦੀ ਕਿ ਸੰਦੀਪ ਰੈਸਟੋਰੈਂਟ ਕਾਫੀ ਪੁਰਾਣਾ ਰੈਸਟੋਰੈਂਟ ਹੈ ਔਰ ਇੱਥੋਂ ਦੀ sweets, junk food, fast food, everything is awesome. ਤੇ ਮੈਂ ਇੱਥੇ ਕਈ ਵਾਰ ਆ ਚੁੱਕੀ ਹਾਂ। ਮੈਂ ਮੈਕਸਿਮਮ ਟਾਈਮ ਇੱਥੇ ਖਾਣ ਆਉਂਦੀ ਹਾਂ ਤੇ ਇਹਨਾਂ ਦੀ ਹਰ ਚੀਜ਼ ਵਧੀਆ ਹੁੰਦੀ ਹੈ।
ਅਸੀਂ ਬਹੁਤ ਇੰਜੋਏ ਕੀਤਾ ਔਰ ਸਰਵਿਸ ਵੀ ਇਹਨਾਂ ਦੀ ਵਧੀਆ ਹੈ, ਸਭ ਕੁਝ ਅੱਛਾ ਹੈ।
ਮੈਂ ਲਾਸਟ 'ਚ ਇਹੀ ਗੱਲ ਕਹਿਣਾ ਚਾਹਾਂਗੀ ਕਿ Sandeep Sweets is the best, so everyone coming here and taste the food. Thank you so much.
Rakhri ਦਾ ਤਿਉਹਾਰ ਖੁਸ਼ੀਆਂ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ ਹੋਵੇ ਤੇ ਮਠਿਆਈਆਂ ਦੀ ਗੱਲ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਰੱਖੜੀ ਨੂੰ ਲੈ ਕੇ ਸੰਦੀਪ ਸਵੀਟ ਐਂਡ ਬੇਕਰਜ਼ ਰੈਸਟੋਰੈਂਟ ਦੇ ਵਿੱਚ ਮਠਿਆਈਆਂ ਦੀ ਕੁਆਂਟੀਟੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ ਤੇ ਮਠਿਆਈਆਂ ਸਜਾ ਦਿੱਤੀਆਂ ਗਈਆਂ ਨੇ। ਅਗਰ ਤੁਸੀਂ ਵੀ ਸਵਾਦਿਸ਼ਟ ਤੇ ਵਧੀਆ ਮਠਿਆਈਆਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakers restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉਮਰ Tanda ਵਿਖੇ ਸਥਿਤ ਹੈ। ਰੱਖੜੀ ਦੇ ਤਿਉਹਾਰ ਤੇ ਸੰਦੀਪ sweet and bakers restaurant ਦੇ ਵਿੱਚ ਭੈਣਾਂ ਵੱਲੋਂ ਭਰਾਵਾਂ ਨੂੰ ਗਿਫਟ ਕਰਨ ਦੇ ਲਈ ਕਸਟਮਾਈਜ਼ ਗਿਫਟ, ਕਸਟਮਾਈਜ਼ ਕੀਤੇ ਹੋਏ ਡਰਾਈ ਫਰੂਟਸ, ਚੋਕਲੇਟਸ, ਛੋਟੇ ਬੱਚਿਆਂ ਦੇ ਲਈ ਖਿਡੌਣੇ ਵੀ ਤਿਆਰ ਕੀਤੇ ਗਏ ਨੇ। ਅਗਰ ਤੁਸੀਂ ਆਪਣੇ ਭਰਾਵਾਂ ਨੂੰ ਬੈਸਟ ਗਿਫਟ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ sweet and bakers restaurant, ਜੋ ਕਿ ਉੜਮੁੜ Tanda ਵਿਖੇ ਸਥਿਤ ਹੈ। Sandeep sweet and bakers restaurant ਦੇ ਵਿੱਚ ਰੱਖੜੀ ਦੇ ਤਿਉਹਾਰ ਦੇ ਸਪੈਸ਼ਲ ਘੇਵਰ ਤੇ ਮਾਲਪੂੜੇ ਵੀ ਰੈਡੀ ਕੀਤੇ ਗਏ ਨੇ। ਅਗਰ ਤੁਹਾਨੂੰ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ ਦੁੱਧ, ਦਹੀਂ, ਲੱਸੀ, ਮੱਖਣ, ਘਿਓ, ਮਠਿਆਈਆਂ, bakery ਦਾ ਸਮਾਨ, ਇੰਡੀਅਨ ਤੇ ਵਿਦੇਸ਼ੀ ਕੋਲਡ ਡਰਿੰਕ, ਭਾਜੀ ਜਾਂ ਫਿਰ ਡਿਸਪੋਜ਼ਲ ਆਈਟਮ ਦੀ ਲੋੜ ਹੈ ਤਾਂ ਤੁਸੀਂ ਸੰਦੀਪ sweet and bakers restaurant ਤੋਂ ਲੈ ਵੀ ਸਕਦੇ ਹੋ ਤੇ ਬੁੱਕ ਵੀ ਕਰਵਾ ਸਕਦੇ ਹੋ। ਸੰਦੀਪ sweet and bakers restaurant ਦੇ ਵਿੱਚ ਕੇਕ, ਪੇਸਟਰੀ, ਡੋਨਟਸ, bakery ਦੇ ਸਮਾਨ ਦੇ ਨਾਲ ਨਾਲ ਇੰਡੀਅਨ, ਪੰਜਾਬੀ, ਗੁਜਰਾਤੀ ਫਾਸਟ ਫੂਡ ਵੀ ਮਿਲਦਾ ਹੈ। ਜੇਕਰ ਤੁਸੀਂ ਸੰਦੀਪ ਕੇਟਰਸ ਐਂਡ ਵੈਡਿੰਗ ਪਲਾਨਰਸ ਤੋਂ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ ਕੇਟਰਿੰਗ ਦੀ ਐਡਵਾਂਸ ਬੁਕਿੰਗ ਕਰਵਾਉਂਦੇ ਹੋ ਤਾਂ ਤੁਹਾਨੂੰ ਭਾਰੀ ਡਿਸਕਾਊਂਟ ਦਿੱਤੇ ਜਾਣਗੇ। ਤੇ ਸੰਦੀਪ sweet and bakers restaurant ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੰਦੀਪ sweet and bakers restaurant ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ 80 ਤੋਂ 100 ਪਰਸਨਸ ਦੀ ਗੈਦਰਿੰਗ ਕਰ ਸਕਦੇ ਆ। ਅਗਰ ਤੁਸੀਂ birthday party, kitty party, ring ceremony ਜਾਂ ਫਿਰ ਤੀਆਂ ਦਾ ਤਿਉਹਾਰ ਮਨਾਉਣਾ ਹੋਵੇ ਤਾਂ ਤੁਸੀਂ ਇੱਥੇ ਹਾਲ ਬੁੱਕ ਕਰ ਸਕਦੇ ਹੋ। ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਕੀ ਨਾਮ, ਤੁਸੀਂ ਕਿੱਥੋਂ ਆਏ ਹੋ?
ਮਾਈਸੈਲਫ ਦੀਪਿਕਾ ਪਲਟਾ, ਮੈਂ ਅਹੀਆਪੁਰ ਤੋਂ ਆਈ ਹਾਂ ਔਰ ਅਸੀਂ ਰੈਗੂਲਰ ਹੀ ਕਸਟਮਰ ਆ ਇਹਨਾਂ ਦੇ। ਸਵੀਟਸ ਮੇਨ ਹੈ ਇਹਨਾਂ ਦੀਆਂ, ਅਸੀਂ ਇਹਨਾਂ ਤੋਂ ਮਿਠਾਈਆਂ ਲੈ ਕੇ ਜਾਂਦੇ ਹਾਂ। ਔਰ ਇੱਥੇ ਟਾਂਡੇ 'ਚ ਰੈਸਟੋਰੈਂਟ ਤਾਂ ਬਹੁਤ ਹੈ, ਪਰ ਮੇਨ ਪਰਪਸ ਇਹ ਹੈ ਕਿ ਇੱਥੇ ਡੂਅਲ ਚੱਲਦਾ, ਸਾਨੂੰ ਪਿਓਰ ਵੈਜੀਟੇਰੀਅਨ ਚਾਹੀਦਾ ਹੈ। ਸਾਡੇ ਜਿਹੜੇ ਫਰੈਂਡ ਸਰਕਲ ਹੈ, ਉਹ ਸਭ ਵੈਜੀਟੇਰੀਅਨ ਹੈ ਔਰ ਇੱਥੇ ਪਿਓਰ ਵੈਜ ਹੈਗਾ ਵਾ, ਇਸ ਕਰਕੇ ਅਸੀਂ ਇਹਨੂੰ ਪ੍ਰੈਫਰ ਕਰਦੇ ਹਾਂ। ਲਾਸਟ ਟਾਈਮ ਸਾਡਾ ਇੱਥੇ ਪ੍ਰੋਗਰਾਮ ਹੋਇਆ ਸੀ ਤੀਆਂ ਦਾ ਤਿਉਹਾਰ, ਜੋ ਕਿ ਬਹੁਤ ਅੱਛਾ ਰਿਹਾ। ਅਸੀਂ ਬਹੁਤ ਇੰਜੋਏ ਕੀਤਾ ਔਰ ਸਰਵਿਸ ਵੀ ਇਹਨਾਂ ਦੀ ਵਧੀਆ ਹੈ, ਸਭ ਕੁਝ ਅੱਛਾ ਹੈ। ਇਸ ਲਈ ਅਸੀਂ ਇਸ ਵਾਰ ਵੀ ਇੱਥੇ ਹੀ ਪ੍ਰੈਫਰ ਕੀਤਾ ਹੈ।
ਮੈਮ, ਤੁਸੀਂ Sandeep Sweet and Bakers Restaurant ਬਾਰੇ ਹੋਰਾਂ ਨੂੰ ਵੀ ਸੁਜੈਸਟ ਕਰੋਗੇ?
ਜੀ, ਅਸੀਂ ਹੋਰਾਂ ਨੂੰ ਵੀ ਸੁਜੈਸਟ ਕਰਾਂਗੇ ਕਿ ਤੁਸੀਂ ਆਓ, ਇੱਕ ਵਾਰ ਇੱਥੇ ਵਿਜ਼ਿਟ ਕਰੋ। ਕਾਫੀ ਅੱਛਾ ਹੈ, ਪ੍ਰੋਗਰਾਮ ਵੀ ਅੱਛਾ ਹੁੰਦਾ ਹੈ। ਬਾਕੀ ਮੇਨ ਤੇ ਇਹੀ ਹੈ ਕਿ ਵੈਜੀਟੇਰੀਅਨ ਹੈ, ਕਿਉਂਕਿ ਡੁਅਲ ਤੇ ਹਰ ਕਿਤੇ ਹੈ। ਬਾਕੀ ਸੈਪਰੇਟ ਹੈ ਮੇਨ, ਨਹੀਂ ਤੇ ਹੋਰ ਰੈਸਟੋਰੈਂਟ ਵੀ ਅਸੀਂ ਪੁੱਛਿਆ ਸੀ, ਸੈਪਰੇਟ ਨਹੀਂ ਸੀ ਹੈਗਾ, ਡਾਂਸ ਫਲੋਰ ਨਹੀਂ ਸੀਗਾ। ਇੱਥੇ ਡਾਂਸ ਫਲੋਰ ਹੈ। ਗਰਮੀਆਂ ਦੇ ਰੁੱਤ ਵਿੱਚ ਵੀ ਸਿਆਲਾਂ ਦੀ ਫੀਲਿੰਗ ਆਉਂਦੀ, ਤਾਂ ਹੀ ਅਸੀਂ ਇੱਦਾਂ ਦੇ ਕੱਪੜੇ ਵੇਅਰ ਕੀਤੇ ਆ, ਨਹੀਂ ਤੇ ਗਰਮੀਆਂ 'ਚ ਕਾਟਨ ਹੀ ਵੇਅਰ ਕਰਦੇ ਹਾਂ।
ਜੀ ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਸ਼ਿਲਪੀ ਹੈ, ਮੈਂ ਅਈਆਪੁਰ ਤੋਂ ਆਈ ਹੋਈ ਹਾਂ।
ਮੈਮ, ਤੁਸੀਂ ਅੱਜ Sandeep Sweet and Bakers Restaurant ਦੇ ਵਿੱਚ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਆ ਇਹਨਾਂ ਬਾਰੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੰਦੀਪ ਰੈਸਟੋਰੈਂਟ ਕਾਫੀ ਪੁਰਾਣਾ ਰੈਸਟੋਰੈਂਟ ਹੈ ਔਰ ਇੱਥੋਂ ਦੀ sweets, junk food, fast food, everything is awesome ਤੇ ਮੈਂ ਇੱਥੇ ਕਈ ਵਾਰ ਆ ਚੁੱਕੀ ਹਾਂ। ਮੈਂ ਮੈਕਸਿਮਮ ਟਾਈਮ ਇੱਥੇ ਖਾਣ ਆਉਂਦੀ ਹਾਂ ਤੇ ਇਹਨਾਂ ਦੀ ਹਰ ਚੀਜ਼ ਵਧੀਆ ਹੁੰਦੀ ਹੈ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਸੁਜੈਸਟ ਕਰੋ ਕਿ ਉਹ ਵੀ ਇਹਨਾਂ ਨੂੰ ਪ੍ਰੈਫਰ ਕਰਨ।
ਹਾਂ, ਮੈਂ ਹੋਰਾਂ ਨੂੰ ਵੀ ਸੁਜੈਸਟ ਕਰਾਂਗੀ ਕਿ ਇੱਕ ਵਾਰ ਪਲੀਜ਼ ਸੰਦੀਪ ਬੇਕਰਸ ਆਉਣ ਔਰ ਇਹਨਾਂ ਦੀ ਹਰ ਚੀਜ਼ ਟਰਾਈ ਕਰਨ, ਕਿਉਂਕਿ ਇਹਨਾਂ ਦੀ ਚੀਜ਼ ਸਾਰੀ ਵਧੀਆ ਹੈ। ਮੈਂ ਲਾਸਟ 'ਚ ਇਹੀ ਗੱਲ ਕਹਿਣਾ ਚਾਹਾਂਗੀ ਕਿ Sandeep Sweets is the best, so everyone coming here and taste the food. Thank you so much.